ਇੱਕ ਪਾਸੇ ਚੋਣਾਂ ਦਾ ਮਾਹੌਲ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਭਖ ਚੁੱਕਿਆ ਹੈ, ਪਰ ਦੂਸਰੇ ਹੀ ਪਾਸੇ ਜਿਹੜੀ ਸਰਕਾਰ ਤੇ ਪਟਵਾਰ ਯੂਨੀਅਨ ਆਮੋ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਚ ਚੋਣਾਂ ਦੇ ਨਾਲ ਨਹਿਰੀ ਪਾਣੀਆਂ ਦਾ ਮੁੱਦਾ ਕਾਫੀ ਜ਼ਿਆਦਾ ਸਰਗਰਮ ਹੋ ਗਿਆ ਹੈ ਤੇ ਦੱਸ ਦਈਏ ਕਿ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਤਕਰੀਬਨ ਦੋ ਸੌ ਤੋਂ ਵੱਧ ਪਟਵਾਰੀਆਂ ਦੇ ਖਿਲਾਫ ਚਾਰਜਸ਼ੀਟ ਦਾਖਲ ਕਰ ਦਿੱਤੀ ਹੈ। ਜੀ ਹਾਂ, ਲੋਕ ਸਭਾ ਚੋਣਾਂ ਦੇ ਨਾਲ ਹੀ ਪੰਜਾਬ ਸਰਕਾਰ ਤੇ ਨਹਿਰੀ ਪਟਵਾਰ ਯੂਨੀਅਨ ਦੇ ਜਿਹੜੀ ਹੈ ਇਸ ਵੇਲੇ ਆਮੋ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਪਟਵਾਰ ਯੂਨੀਅਨ ਆਮੋ ਸਾਹਮਣੇ ਹੈ ਕਿਉਂਕਿ ਮਾਈਨਰ ਨਹਿਰੀ ਅਤੇ ਰਜਬਾਹਾਂ ਦਾ ਪਾਣੀ ਤੇ ਤੇਲ ਤੱਕ ਪਹੁੰਚੇ ਜਾਣ ਦੀ ਰਿਪੋਰਟ ਨੂੰ ਲੈ ਕੇ ਸਰਕਾਰ ਨੇ ਦੋ ਸੌ ਨਹਿਰੀ ਪਟਵਾਰੀਆਂ ਦੀ ਚਾਰਜਸ਼ੀਟ ਦਾਖਲ ਕੀਤੀ ਹੈ। ਵਿਭਾਗ ਨੇ ਅਜਿਹਾ ਪਹਿਲੀ ਵਾਰ ਕੀਤਾ ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਪਟਵਾਰੀਆਂ ਦੇ ਉੱਤੇ ਕਾਰਵਾਈ ਕੀਤੀ ਹੈ। ਦਰਅਸਲ ਪੰਜਾਬ ਸਰਕਾਰ ਦਾਅਵਾ ਕਰ ਰਹੀ ਸੀ ਕਿ ਪੰਜਾਬ ਦੇ ਰਜਵਾਹੇ, ਮਾਈਨਰਾਂ ਤੇ ਨਹਿਰਾਂ ਤੋਂ ਮਿਲਣ ਵਾਲਾ ਸੌ ਫੀਸਦੀ ਪਾਣੀ ਸਿੰਚਾਈ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਹੈ ਤੇ ਤੇਜ਼ੀ ਦੇ ਨਾਲ ਇਹ ਕੰਮ ਹੋ ਰਿਹਾ ਹੈ, ਜਦੋਂ ਕਿ ਮਾਨ ਸਰਕਾਰ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਤਕਰੀਬਨ ਇੱਕੀ ਫੀਸਦੀ ਪਾਣੀ ਸਿੰਚਾਈ ਦੇ ਲਈ ਵਰਤੋਂ ਕੀਤਾ ਜਾ ਰਿਹਾ ਹੈ। ਦਾਅਵਾ ਇਹ ਹੈ ਕਿ ਇਸਤੇਮਾਲ ਜਿਹੜਾ ਹੈ ਹੁਣ ਤੱਕ ਅਠੱਤੀ ਫੀਸਦੀ ਤੱਕ ਪਹੁੰਚ ਗਿਆ, ਜਦੋਂ ਕਿ ਸੂਬਾ ਸਰਕਾਰ ਦਾ ਮੁੱਖ ਟੀਚਾ ਸੌ ਫੀਸਦੀ ਤੱਕ ਸੀ। ਇਸ ਟੀਚੇ ਤੱਕ ਪਹੁੰਚਣ ਦੇ ਲਈ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਸੌ ਫੀਸਦੀ ਦੀਆਂ ਰਿਪੋਰਟਾਂ ਪਟਵਾਰੀ ਬਣਵਾਉਣ, ਪਰ ਪਟਵਾਰੀ ਇਸ ਗੱਲ ਤੋਂ ਸਹਿਮਤ ਨਹੀਂ ਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਗਰਾਊਂਡ ਦੇ ਉੱਤੇ ਖੱਲਾਂ ਦੇ ਵਿੱਚ ਕਾਫੀ ਸਮਾਂ ਹੋ ਗਿਆ, ਕੰਮ ਨਾ ਹੋਣ ਦੇ ਕਾਰਨ ਸਮਾਂ ਬਹੁਤ ਲੱਗ ਰਿਹਾ ਹੈ। ਇਸ ਦੇ ਚੱਲਦੇ ਟੇਲਾਂ ਤੱਕ ਪਾਣੀ ਪਹੁੰਚਣ ਪਹੁੰਚਣ ਦਾ ਕੰਮ ਜਿਹੜਾ ਸੌ ਫੀਸਦੀ ਹੈ ਉਹ ਨਹੀਂ ਹੋ ਸਕਿਆ। ਅਜਿਹੇ ਦੇ ਵਿੱਚ ਸੌ ਫੀਸਦੀ ਪਾਣੀ ਸਿੰਚਾਈ ਦਾ ਇਸਤੇਮਾਲ ਦੀ ਰਿਪੋਰਟ ਨਹੀਂ ਬਣਾਈ ਜਾ ਸਕਦੀ ਹੈ, ਜਦੋਂ ਕਿ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਉਹ ਫਾਈਨਲੀ ਸੌ ਫੀਸਦੀ ਵਾਲੇ ਜਿਹੜਾ ਟੀਚਾ ਸੀ ਸਰਕਾਰ ਦਾ, ਉਸ ਦੀ ਹੀ ਰਿਪੋਰਟ ਜਿਹੜੀ ਹੈ ਉਹ ਵਿਭਾਗ ਨੂੰ ਭੇਜਣ। ਪਟਵਾਰੀਆਂ ਦੇ ਵੱਲੋਂ ਅਧੂਰੇ ਕੰਮ ਕਰਨ ਨੂੰ ਲੈ ਕੇ ਖਫਾ ਹੋਏ ਜਿਹੜੇ ਸਿੰਚਾਈ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੇ ਦੋ ਸੌ ਤੋਂ ਵੱਧ ਪਟਵਾਰੀਆਂ ਨੂੰ ਚਾਰਜ ਸ਼ੀਟ ਦਾਖਲ ਕਰਨ ਦੇ ਲਈ ਕਹਿ ਦਿੱਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਕਾਫੀ ਜ਼ਿਆਦਾ ਜਿਹੜਾ ਵਿਵਾਦ ਇਸ ਵੇਲੇ ਭਖ ਰਿਹਾ ਹੈ। ਦੂਸਰੇ ਹੀ ਪਾਸੇ ਇਹ ਵਿਵਾਦ ਜਿਹੜਾ ਹੈ WhatsApp group ਤੇ ਰਿਮੂਵ ਕਰ ਜਿਹੜਾ ਰਿਮੂਵ ਕਰ ਦਿੱਤਾ ਗਿਆ ਸੀ ਪ੍ਰਧਾਨ, ਉਸ ਨੂੰ ਸਸਪੈਂਡ ਵੀ ਕਰ ਦਿੱਤਾ ਹੈ। ਦੱਸ ਦਈਏ ਕਿ ਪਟਵਾਰ ਯੂਨੀਅਨ ਦੇ ਪ੍ਰਧਾਨ ਜਸਕਰਨ ਸਿੰਘ ਨੇ WhatsApp ਤੋਂ ਆਪਣੇ ਆਪ ਨੂੰ ਡਿਪਾਰਟਮੈਂਟ ਦਾ ਜਿਹੜਾ ਗਰੁੱਪ ਸੀ ਰਿਮੂਵ ਕਰ ਲਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਆਪ ਨੂੰ ਜਦੋਂ ਰਿਮੂਵ ਕੀਤਾ ਤੇ ਉਹਨਾਂ ਨੂੰ ਦੇਖਦੇ ਹੋਏ ਸੌ ਤੋਂ ਵੱਧ ਜਿਹੜੇ ਪਟਵਾਰੀ ਨੇ ਉਹਨਾਂ ਨੇ ਵੀ ਗਰੁੱਪ ਤੇ ਲੈਫਟ ਕਰ ਦਿੱਤਾ। ਇਸ ਕਰਕੇ ਪ੍ਰਧਾਨ ਜਿਹੜੇ ਨੇ ਕ੍ਰਿਸ਼ਨ ਕੁਮਾਰ ਨਾਰਾਜ਼ ਹੋ ਗਏ। ਉਹਨਾਂ ਨੇ ਪਟਵਾਰੀਆਂ ਨੂੰ ਦੁਬਾਰਾ ਤੋਂ WhatsApp group join ਕਰਨ ਦੇ ਲਈ ਕਿਹਾ ਤੇ ਇਸ ਦਖਲ ਅੰਦਾਜ਼ੀ ਦੇ ਚੱਲਦੇ ਜਸਕਰਨ ਨੂੰ ਗਰੁੱਪ ਰਿਮੂਵ ਕਰਨ ਤੋਂ ਬਾਅਦ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਜਿਸ ਦੇ ਨਾਰਾਜ਼ ਹੋ ਕੇ ਪਟਵਾਰੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੜਤਾਲ ਦਾ। ਤਾਂ ਦੱਸ ਦਈਏ, ਪਟਵਾਰ ਯੂਨੀਅਨ ਦੇ ਪ੍ਰਧਾਨ ਜਸਕਰਨ ਸਿੰਘ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਵਿਭਾਗ ਕੇਂਦਰ ਨੂੰ ਅਜਿਹੀ ਰਿਪੋਰਟ ਦਿਖਾਣਾ ਚਾਹੁੰਦੀ ਹੈ ਜਿਸ ਦੇ ਵਿੱਚ ਦੱਸਿਆ ਜਾ ਸਕੇ ਕਿ ਪੰਜਾਬ ਦੇ ਵਿੱਚ ਪਾਣੀ ਭਰਪੂਰ ਮਾਤਰਾ ਦੇ ਵਿੱਚ ਹੈ ਤੇ ਨਾਲ ਹੀ ਪੰਜਾਬ ਆਪਣੇ ਹਿੱਸੇ ਦਾ ਪਾਣੀ ਪੂਰਨ ਤੌਰ ਤੋਂ ਵਰਤ ਰਿਹਾ, ਤਾਂ ਕਿ ਪੜੋਸ ਜਿਹੜੇ ਗਵਾਂਢੀ ਸੂਬੇ ਨੇ ਉਹਨਾਂ ਦੇ ਦੇ ਵੱਲੋਂ ਐਸਵਾਈਐਲ ਦੇ ਨਾਲ ਜੁੜੇ ਪਾਣੀ ਦਾ ਲਾਭ ਪਹੁੰਚਾਇਆ ਜਾ ਸਕੇ। ਉੱਥੇ ਹੀ ਰਾਜ ਸਚਿਵ ਜਿਹੜੇ ਨੇ ਕਰਮਚਾਰੀਆਂ ਦੇ ਉੱਤੇ ਗਲਤ ਰਿਪੋਰਟ ਤਿਆਰ ਕਰਨ ਦੇ ਦਬਾਅ ਬਣਾ ਰਹੇ ਨੇ। ਇਸ ਦੇ ਲਈ ਪ੍ਰਧਾਨ ਜਸਕਰਨ ਸਿੰਘ ਦੇ ਵੱਲੋਂ WhatsApp group ਜਿਹੜਾ ਹੈ ਉਸ ਨੂੰ ਲੈਫਟ ਕਰਨ ਦਾ ਫੈਸਲਾ ਲਿਆ ਗਿਆ ਸੀ। ਇਸ ਦੇ ਚੱਲਦੇ ਜਲ ਸੰਸਾਧਨ ਵਿਭਾਗ ਦੇ ਸਰਕਾਰੀ ਕਰਮਚਾਰੀਆਂ ਨੂੰ WhatsApp ਜਾਂ ਫਿਰ ਈਮੇਲ ਨੂੰ ਇਸ ਤਰੀਕੇ ਦੇ ਨਾਲ ਲੈਫਟ ਨਹੀਂ ਕੀਤਾ ਜਾ ਸਕਦਾ, ਇਹ ਵੱਡੇ ਅਧਿਕਾਰੀਆਂ ਦਾ ਵਿਭਾਗ ਦੇ ਦਾ ਕਹਿਣਾ। ਉਧਰ ਇੱਕ ਪੱਤਰ ਵੀ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ। ਚੀਫ ਇੰਜੀਨੀਅਰ ਦੇ ਵੱਲੋਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਹੜਤਾਲ ਦੇ ਉੱਤੇ ਗਏ ਮੁਲਾਜ਼ਮਾਂ ਦੇ ਲਈ, ਉਹਨਾਂ ਨੇ ਕਿਹਾ ਹੈ ਕਿ ਹੜਤਾਲ ਦੇ ਸੰਬੰਧਿਤ ਦਿਨਾਂ ਦੇ ਵਿੱਚ ਗੈਰ ਹਾਜ਼ਰੀ ਵਿੱਚ ਤਬਦੀਲ ਉਹਨਾਂ ਨੂੰ ਕੀਤਾ ਜਾਵੇਗਾ, ਯਾਨੀ ਕਿ ਜਿਹੜੇ ਮੁਲਾਜ਼ਮ ਇਸ ਵੇਲੇ ਹੜਤਾਲ ਦੇ ਉੱਤੇ ਨੇ ਉਹਨਾਂ ਦੀ ਗੈਰ ਹਾਜ਼ਰੀ ਲੱਗੇਗੀ ਤੇ ਨਾਲ ਹੀ ਉਹਨਾਂ ਦੀ ਸਰਵਿਸ ਦੇ ਉੱਤੇ ਬ੍ਰੇਕ ਵੀ ਪਾਈ ਜਾਵੇਗੀ। ਪਟਵਾਰ ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਦਾ ਸਰਕਾਰ ਦੇ ਲਈ ਕੋਈ ਵਿਰੋਧ ਨਹੀਂ ਹੈ, ਸਾਰੇ ਕਰਮਚਾਰੀ ਚੋਣ ਜਿਹੜੀ ਡਿਊਟੀ ਪੂਰੀ ਕਰਨਗੇ, ਲੇਕਿਨ ਸਾਡਾ ਵਿਰੋਧ ਦੋ ਸੌ ਕਰਮਚਾਰੀ ਜਿਹੜੀ ਚਾਰਜ ਸ਼ੀਟ ਕੀਤੀ ਹੈ ਉਸ ਨੂੰ ਲੈ ਕੇ ਹੈ। ਤਾਂ ਕਾਫੀ ਜ਼ਿਆਦਾ ਨਹਿਰੀਆਂ ਪਾਣੀ ਦਾ ਮੁੱਦਾ ਇਸ ਵੇਲੇ ਭਖ ਰਿਹਾ ਹੈ। ਪਟਵਾਰ ਯੂਨੀਅਨ ਦਾ ਕਹਿਣਾ ਕਿ ਇਸ ਵੇਲੇ ਸੌ ਪ੍ਰਤੀਸ਼ਤ ਸਿੰਚਾਈ ਦਾ ਜਿਹੜਾ ਸਿੰਚਾਈ ਦੇ ਲਈ ਪਾਣੀ ਹੈ ਉਹ ਖਾਲਾਂ ਤੱਕ ਨਹੀਂ ਪਹੁੰਚ ਰਿਹਾ, ਪਰ ਸਰਕਾਰ ਚਾਹੁੰਦੀ ਹੈ ਕਿ ਸੌ ਫੀਸਦੀ ਤੱਕ ਦੀ ਰਿਪੋਰਟ ਅਸੀਂ ਤਿਆਰ ਕੀਤੀ ਜਾਵੇ। ਇਸ ਬਾਬਤ ਲਗਾਤਾਰ ਹੁਣ ਦੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ। ਇੱਕ ਪਾਸੇ ਪਟਵਾਰ ਯੂਨੀਅਨ ਹੜਤਾਲ ਤੇ ਤੇ ਦੂਸਰੇ ਹੀ ਪਾਸੇ ਪਟਵਾਰ ਯੂਨੀਅਨ ਦਾ ਕਹਿਣਾ ਕਿ ਸਾਡੇ ਉੱਤੇ ਦਬਾਅ ਪਾਇਆ ਜਾ ਰਿਹਾ ਗਲਤ ਰਿਪੋਰਟਾਂ ਨੂੰ ਬਣਾਉਣ ਦੇ ਲਈ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।